ਸਵਾਗਤ ਹੈ ਮਿੱਤਰੋ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਕੋਟੜਾ ਪਸ਼ੂ ਮੇਲਾ ਹੋਣ ਜਾ ਰਿਹਾ ਦੋ ਹਜ਼ਾਰ ਪੱਚੀ, ਉੱਥੇ ਪਹੁੰਚੇ ਹੋਏ ਆ ਤੇ ਬਾਈ ਬਹੁਤ ਸੋਹਣੀ ਝੋਟੀ ਲੈ ਕੇ ਆਇਆ। ਇਸ ਬਾਰੇ ਡਿਟੇਲ ਦੇ ਵਿੱਚ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਹੜੇ ਪਿੰਡ ਤੋਂ ਆਏ ਹੋ ਬਾਈ ਜੀ?
ਆਕਲੀਆ ਪਿੰਡ ਹੈ ਵੀਰੇ ਮੇਰਾ, ਮਾਨਸਾ ਜ਼ਿਲ੍ਹਾ।
ਮਾਨਸਾ ਜ਼ਿਲ੍ਹੇ ਦੇ ਵਿੱਚ ਅਕਲੀਆ ਪਿੰਡ ਆ ਬਾਈ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਨਾਮ ਜਸਵੰਤ ਸਿੰਘ ਹੈ ਮੇਰਾ ਜੀ।
ਨਾਮ ਜਸਵੰਤ ਸਿੰਘ। ਤੇ ਬਾਈ ਜੀ ਜਿਹੜੀ ਅੱਜ ਬਹੁਤ ਚੰਗੀ ਝੋਟੀ ਲੈ ਕੇ ਆਏ ਹੋ, ਇਹ ਰਿੰਗ ਵਾਸਤੇ ਲੈ ਕੇ ਆਏ ਹੋ?
ਹਾਂ, ਰਿੰਗ ਵਾਸਤੇ, ਸ਼ੋਅ ਵਾਸਤੇ ਲੈ ਕੇ ਆਏ।
ਅੱਛਾ ਜੀ, ਤੇ ਰਿੰਗ 'ਚ ਬਾਈ ਹੋਣੀ ਪਾਉਣਗੇ ਸ਼ੋਅ ਵਾਸਤੇ ਇਹ ਝੋਟੀ ਜਿਹੜੀ ਆ ਲੈ ਕੇ ਆਏ ਆ।
ਦੋ ਦੰਦ ਦਾ ਬਿਊਟੀਫੁੱਲ ਬਿਊਟੀ ਕੰਪੀਟੀਸ਼ਨ ਹੈ ਇੱਥੇ ਦੋ ਦੰਦ ਦਾ, ਤੇ ਉਹ ਝੋਟੀ ਦਿਖਾਉਣ ਆਏ ਆ।
ਅੱਛਾ ਜੀ, ਹਾਂਜੀ ਠੀਕ ਹੈ। ਦੋ ਦੰਦ ਬਿਊਟੀ ਕੰਪੀਟੀਸ਼ਨ ਦੇ ਵਿੱਚ ਜਿਹੜੀ ਆ ਝੋਟੀ ਪਾਰਟੀਸਪੇਟ ਕਰੂਗੀ। ਤੇ ਬਾਈ ਇਸ ਦੀ ਉਮਰ ਜਿਹੜੀ ਆ ਉਹ ਤਕਰੀਬਨ ਢਾਈ ਸਾਲ, ਤੇ ਦੋ ਦੰਦ ਹੈ, ਤਕਰੀਬਨ ਢਾਈ ਸਾਲ ਉਮਰ ਹੈ ਇਸ ਝੋਟੀ ਦੀ।
ਹਾਂ, ਢਾਈ ਸਾਲ ਦੋ ਕੁ ਮਹੀਨਿਆਂ ਦੀ ਗਈ, ਇਹਦੇ ਸੂਣ ਚ ਦੋ ਮਹੀਨੇ ਰਹਿ ਗਏ।
ਅੱਛਾ, ਦੋ ਮਹੀਨੇ ਬਾਈ ਕਹਿੰਦਾ ਸੂਣ ਚ ਰਹਿ ਗਏ। ਤੇ ਆਪਾਂ ਝੋਟੀ ਜਿਹੜੀ ਆ ਤੁਹਾਨੂੰ ਦਿਖਾ ਦਿੰਨੇ ਆ, ਦੇਖੋ ਸ਼ਾਈਨਿੰਗ ਕਿੰਨੀ ਜਾਂਦੀ ਆ ਝੋਟੀ ਦੇ ਵਿੱਚ, ਅਡਰ ਕੁਆਲਿਟੀ ਵੀ ਦਿਖਾਉਂਦੇ ਆ ਤੁਹਾਨੂੰ। ਤੇ ਦੋ ਮਹੀਨੇ ਬਾਈ ਕਹਿੰਦਾ ਸੂਣ ਚ ਰਹਿ ਗਏ ਤੇ ਅਡਰ ਕੁਆਲਿਟੀ ਵਧੀਆ ਝੋਟੀ ਦੀ, ਕਾਫੀ ਵਧੀਆ ਜਿਹੜਾ ਥਣ ਬਣਾ ਰਹੀ ਆ ਝੋਟੀ, ਅਡਰ ਵੀ ਚੰਗਾ ਕੱਢ ਰਹੀ ਆ। ਤੇ ਦੋ ਮਹੀਨੇ ਸੂਣ ਚ ਰਹਿ ਗਏ। ਅੱਜ ਦੋ ਦੰਦ ਜਿਹੜੀ ਆ ਸ਼ੋਅ ਵਾਸਤੇ ਝੋਟੀ ਲੈ ਕੇ ਆਏ ਨੇ, ਪਾਰਟੀਸਪੇਟ ਕਰਾਉਣਗੇ ਝੋਟੀ ਨੂੰ। ਪਿੱਠ ਪਿੱਠ ਦੀ ਚੌੜਾਈ ਦੇਖੋ ਝੋਟੀ ਦੀ, ਪਿੱਠ ਦੀ ਚੌੜਾਈ ਤੇ ਆ ਲੰਬਾਈ ਬਹੁਤ ਚੰਗੀ ਆ ਝੋਟੀ ਦੀ। ਤੇ ਬਾਕੀ ਸ਼ਾਈਨਿੰਗ ਬਹੁਤ ਆ, ਸਿੰਗ ਬਿਲਕੁਲ ਰਿੰਗ ਸਿੰਗ ਆ ਇਸ ਝੋਟੀ ਦਾ। ਤੇ ਬਾਈ ਜੀ ਇਸ ਦੇ ਪਿਓ ਦੇ ਬਾਰੇ ਪਤਾ ਕਿਹੜੇ ਬੁੱਲ ਦੀ?
ਹਾਂ, ਕੋਹੀਨੂਰ ਦੀ ਕੱਟੀ ਹੈ ਇਹ।
Lakshmi dairy farm, Lakshmi dairy farm ਵਾਲਿਆਂ ਦੇ ਕੋਹੀਨੂਰ ਦੀ ਇਹ ਕੱਟੀ ਆ।
ਹਾਂ, ਲక్ష్ਮੀ।
ਤੇ ਬਾਈ ਜੀ ਇਸ ਦੀ ਮਾਂ ਦਾ ਕੀ ਰਿਕਾਰਡ ਰਿਹਾ?
ਇਹਦੀ ਮਾਂ ਦਾ ਚੌਵੀ ਪਲੱਸ ਸੀਗਾ।
ਅੱਛਾ, ਚੌਵੀ ਪਲੱਸ ਜਿਹੜਾ ਇਸ ਦੀ ਮਾਂ ਦਾ ਦੁੱਧ ਦਾ ਰਿਕਾਰਡ ਸੀਗਾ।
ਹਾਂ,
ਤੇ ਬਾਈ ਇਹ ਆਪਣੀ ਹੋਮ ਬਰੀਡ ਆ ਜਾਂ ਖਰੀਦੀ ਸੀ?
ਨਹੀਂ, ਇਹ ਲੈ ਕੇ ਆਇਆ ਸੀ ਗਾਹਾਂ ਤੋਂ, ਮਿੱਤਰ ਯਾਰ ਦੋਸਤ ਤੋਂ ਹੀ ਲੈ ਕੇ ਆਇਆ ਸੀਗਾ।
ਅੱਛਾ ਜੀ, ਤੇ ਖਰੀਦੀ ਸੀ ਬਾਈ ਨੇ ਇਹ ਆਪਣੇ ਯਾਰ ਦੋਸਤ ਤੋਂ। ਤੇ ਬਹੁਤ ਚੰਗੀ ਝੋਟੀ ਹੈ ਤੇ ਅਡਰ ਕੁਆਲਿਟੀ ਬਹੁਤ ਚੰਗੇ ਜਿਹੜੇ ਆ ਥਣ ਬਣਾ ਰਹੀ ਹੈ, ਬਿਲਕੁਲ ਮੁੱਠੀ ਵਾਲਾ ਥਣ ਹੈ। ਤੇ ਦੋ ਮਹੀਨੇ ਜਿਹੜੇ ਆ ਸੂਣ ਦੇ ਵਿੱਚ ਰਹਿ ਗਏ, ਬਹੁਤ ਚੰਗਾ ਆਰਡਰ ਜਿਹੜਾ ਆ ਕੱਢੂਗੀ। ਤੇ ਸ਼ੋਅ ਦੇ ਵਾਸਤੇ ਬਾਈ ਝੋਟੀ ਲੈ ਕੇ ਆਇਆ ਹੋਇਆ। ਬਾਈ ਜੀ ਸੇਲ ਤਾਂ ਨਹੀਂ ਕਰਦੇ ਇਹ ਝੋਟੀ?
ਨਹੀਂ ਨਹੀਂ ਬਾਈ, ਘਰੇ ਰੱਖਾਂਗੇ।
ਤੇ ਘਰੇ ਰੱਖੋਗੇ? ਘਰੇ ਬਾਈ ਨੇ ਸ਼ੌਂਕ ਨਾਲ ਤਿਆਰ ਕੀਤੀ ਹੋਈ ਆ। ਬਾਕੀ ਬਹੁਤ ਚੰਗੀ ਜਿਹੜੀ ਆ ਬਿਊਟੀ ਬਹੁਤ ਜ਼ਿਆਦਾ ਆ ਝੋਟੀ ਦੇ ਵਿੱਚ, ਪਤਲਾ ਮੂੰਹ ਔਰ ਲੰਬਾ ਮੂੰਹ, ਲੰਬੀ ਗਰਦਨ ਜਿਹੜੀ ਆ, ਪੁੱਠੇ ਦੀ ਚੌੜਾਈ ਬਹੁਤ ਚੰਗੀ ਆ ਝੋਟੀ ਦੀ। ਤੇ ਬਾਈ ਜੀ ਆਪਣਾ ਫੋਨ ਨੰਬਰ ਦੱਸ ਦਿਓ ਜੀ ਇੱਕ ਵਾਰ।
ਫੋਨ ਨੰਬਰ ਹੈ ਵੀਰੇ ਮੇਰਾ ਸੱਤਰ ਜ਼ੀਰੋ ਨੱਬੇ ਬੱਤੀ ਛੇ ਇਕਤਾਲੀ, ਪਿੰਡ ਆਕਲੀਆ, ਨਾਮ ਜਸਵੰਤ ਸਿੰਘ, ਜ਼ਿਲ੍ਹਾ ਮਾਨਸਾ।
ਸੱਤਰ ਜ਼ੀਰੋ ਨੱਬੇ ਬੱਤੀ ਛੇ ਇਕਤਾਲੀ, ਇਹ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ, ਨਾਮ ਜਸਵੰਤ ਸਿੰਘ।
ਹਾਂਜੀ,
ਤੇ ਬਾਈ ਦੀ ਆਪਾਂ ਡਿਟੇਲ 'ਚ ਜਿਹੜੀ ਹੈ ਵੀਡੀਓ ਬਣਾਤੀ। ਤੇ ਝੋਟੀ ਤੋਰ ਕੇ ਵੀ ਦਿਖਾਉਂਗੇ ਬਾਈ ਜੀ?
ਹਾਂ,
ਤੇ ਤੋਰ ਕੇ ਝੋਟੀ ਜਿਹੜੀ ਆ ਤੁਹਾਨੂੰ ਦਿਖਾ ਦਿੰਨੇ ਆ। ਤੇ ਲਓ ਵੀ ਮਿੱਤਰੋ ਤੁਰਦੀ ਦੇਖ ਲਓ ਝੋਟੀ।
ਤੇ ਤੋਰ ਕੇ ਦਿਖਾਉਣ ਨਾਲ ਜਿਹੜੇ ਆ ਪ੍ਰੋਪਰ ਜੱਜਮੈਂਟ ਪਸ਼ੂ ਦੀ ਹੋ ਜਾਂਦੀ ਹੈ ਤੇ ਅਡਰ ਵਗੈਰਾ ਜਿਹੜਾ ਆ ਥਣ ਵਗੈਰਾ ਚੰਗੀ ਤਰ੍ਹਾਂ ਤੁਹਾਨੂੰ ਦਿਖ ਜਾਣਗੇ ਤੋਰਨ ਨਾਲ। ਤੇ ਬਾਕੀ ਪੁੱਠੇ ਦੀ ਚੌੜਾਈ ਬਹੁਤ ਜ਼ਿਆਦਾ ਚੰਗੀ ਆ, ਨਵੀਂ ਉਮਰ ਦੀ ਜਿਹੜੀ ਆ ਝੋਟੀ ਹੈ। ਤੇ ਅਕਲੀਆ ਕਲਾਂ ਤੋਂ ਬਾਈ ਹੁਣੀ ਆਏ ਹੋਏ ਨੇ, ਬਹੁਤ ਚੰਗੀ ਸ਼ਾਨਦਾਰ ਝੋਟੀ ਤੇ ਰਿੰਗ ਦੇ ਵਿੱਚ ਬਾਈ ਹੁਣੀ ਪਾਉਣਗੇ। ਉਮੀਦ ਕਰਦੇ ਹਾਂ ਚੰਗੇ ਸਥਾਨਾਂ 'ਤੇ ਝੋਟੀ ਜਿਹੜੀ ਆ ਸ਼ੋਅ ਦੇ ਵਿੱਚ ਰਹੂਗੀ ਤੇ ਵਧੀਆ ਜਿਹੜੇ ਆ ਪੋਜੀਸ਼ਨ ਪ੍ਰਾਪਤ ਕਰੂਗੀ। ਤੇ ਅੱਠ ਮਹੀਨੇ ਦੀ ਬਾਈ ਨੇ ਗੱਭਣ ਦੱਸਿਆ। ਤੇ ਬਾਈ ਹੁਣ ਇਸ ਟਾਈਮ ਕਿਹੜੇ ਬੁੱਲ ਤੋਂ ਇਹ ਗੱਭਣ ਆ?
ਇਹ ਬੁੱਲ ਤੋਂ ਸਮਰਾਟ ਥੇ ਮੁਕੇਰੀਆਂ ਤੋਂ ਗੱਭਣ ਹੈ ਬਾਈ।
ਸਮਰਾਟ ਥੇਮ ਖੇਰੀਆਂ, ਜਿਹੜਾ ਕਿ ਸੁਰੱਖੀਆਂ ਦੇ ਵਿੱਚ ਝੋਟੇ ਦਾ ਨਾਮ ਆ, ਉਸ ਤੋਂ ਗੱਭਣ ਆ ਇਹ।
ਹਾਂ।
ਤੇ ਅੱਠ ਮਹੀਨੇ ਦੀ ਗੱਭਣ ਦੱਸਿਆ ਬਾਈ ਨੇ ਤੇ ਦੋ ਮਹੀਨੇ ਇਹਦੇ ਸੂਣ ਦੇ ਰਹਿ ਗਏ ਤੇ ਚੰਗੇ ਦੁੱਧ ਦੀ ਉਮੀਦ ਕਰਦੇ ਆ। ਤੇ ਬਾਕੀ ਅੱਜ ਚੰਗੀ ਪੋਜੀਸ਼ਨ ਹਾਸਲ ਕਰਨ ਦੀ ਵੀ ਉਮੀਦ ਹੈਗੀ ਆ ਬਾਈ ਨੂੰ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ ਤੇ ਧੰਨਵਾਦ ਬਾਈ ਦਾ ਕਰਦੇ ਆ ਇੰਨਾ ਚੰਗਾ ਪਸ਼ੂ ਜਿਹੜਾ ਮੇਲੇ 'ਚ ਲੈ ਕੇ ਆਉਣ ਲਈ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।